ਸਨਮਾਨ ਹੋਏਗਾ ਉਹਨਾਂ ਨੂੰ ਪੰਥ ਦੀ ਸੇਵਾ ਕਰਨ ਦੀ ਭੇਟੂਗਾ ਤੁਹਾਡੇ ਬੱਚੇ ਹੀ ਗੁਰੂ ਘਰਾਂ ਦੇ ਪ੍ਰਚਾਰਕ ਬਣਨੇ ਰਾਗੀ ਕਥਾਵਾਚਕ ਵਿਦਵਾਨ ਇਹਨਾਂ ਨੇ ਹੀ ਪੰਥ ਦੀ ਅਕੇ ਸੇਵਾ ਕਰਨੀ ਸੋ ਭਾਈ ਇਸ ਗੱਲ ਤੋਂ ਸੰਕੋਚ ਨਾ ਕਰਿਆ ਕਰੋ ਆਪਣੀ ਇੱਕ ਗਲਤ ਧਾਰਨਾ ਬਣਾ ਲਈ ਵੀ ਨਿਆਣਾ ਸਾਡਾ ਨਸ਼ੇ ਖਾ ਕੇ ਮਰਦਾ ਮਰ ਜਵੇ ਜਥੇ ਮੰਦੀ ਚ ਗੁਰੂ ਘਰ ਨਹੀਂ ਭੇਜਦਾ ਇਹ ਬਹੁਤ ਤੋ ਗਲਤ ਖਿਆਲ ਕੱਢ ਦਿਓ ਆਪਣੇ ਮਨੋਂ ਇੱਕ ਤਾਂ ਇੱਕ ਬੱਚੇ ਤੱਕ ਸੀਮਤ ਨਾ ਰਹੋ ਮੈਂ ਤੁਹਾਨੂੰ ਦਰਦਨਾਕ ਬੇਨਤੀ ਕਰਨਾ ਅੱਜ ਪੰਜਾਬ ਦੀ ਵਸੋਂ 552 52 ਅਸੀਂ ਆ 50% ਬਾਹਰ ਨੇ ਆ ਗਏ ਆਉਂਦੇ ਸਾਲਾਂ 'ਚ ਅਸੀਂ ਘਟ ਗਿਣਤੀ ਵਿੱਚ ਹੋ ਜਾਣਾ ਤੇ ਉਹਨਾਂ ਤੋਂ ਘੁੱਟ ਖਾਇਆ ਕਰਾਂਗੇ ਅਸੀਂ ਫਿਰ ਰੋਣ ਗਿਣਤੀ ਵਧਾਓ ਇੱਕ ਇੱਕ ਪਰਿਵਾਰ ਵਿੱਚ ਪੰਜ ਪੰਜ ਬਚੰਗੀ ਪੈਦਾ ਕਰੋ ਨਹੀਂ ਤੁਹਾਡੇ ਤੋਂ ਸਾਂਭੇ ਜਾਣ ਕੇ ਮੈਨੂੰ ਦੇ ਦਿਓ ਮੈਂ ਟਕਸਾਲ 'ਚ ਰੱਖੂੰ ਮੈਂ ਪੜ੍ਹਾਉਂਗਾ ਵੀ ਗੁਰਮਤਿ ਦੇ ਵਿਦਵਾਨ ਵੀ ਬਣਾਉਂ ਦੁਨੀਆ ਭਰ ਦੇ ਸਭ ਦੇਸ਼ਾਂ ਵਿੱਚ ਵੀ ਉਹਨਾਂ ਦਾ ਸਨਮਾਨ ਹੋਏਗਾ ਉਹਨਾਂ ਨੂੰ ਪੰਥ ਦੀ ਸੇਵਾ ਕਰਨ ਲਈ ਭੇਜੂਗਾ ਐਵੇਂ ਨਾ ਡਰੀ ਡੋ ਇੱਕ ਨਿਆਣਾ ਜਹਦਾ ਥੋੜੀ ਐ ਉਹ ਸਾਡੇ ਬਜ਼ੁਰਗ ਸੱਤ ਸੱਤੀ ਭੁੱਖੇ ਮਰੇ ਆ ਉਦੋਂ ਕੋਈ ਵਿਦੇਸ਼ਾਂ 'ਚ ਵੀ ਨਹੀਂ ਜਾਂਦਾ ਸੀ ਤੁਹਾਡੇ ਨਾਲੋਂ ਵਧੀਆ ਰੋਟੀ ਖਾਂਦੇ ਸੀ ਤੁਹਾਡੇ ਨਾਲੋਂ ਵਧੀਆ ਸੁੱਖ ਵਾਲਾ ਜੀਵਨ ਬਸਰ ਕਰਦੇ ਕਿਉਂ ਸਰਪੰਚ ਸਾਹਿਬ ਸਾਡੇ ਬਜ਼ੁਰਗ ਸੁਖੀ ਭੋਗ ਸੁਖ ਭੋਗਦੇ ਸੀ ਨਾ ਅਸੀਂ ਕੋਠੀਆਂ ਵੀ ਪਾ ਲਈਆਂ ਪੈਸਾ ਵੀ ਆ ਗਿਆ ਜਹਤਾਂ ਦਾ ਦੁਖੀ ਉਹ ਤੋਂ ਵੀ ਜ਼ਿਆਦਾ ਹੀ ਆ ਉਹ ਸੁਖੀ ਕਿਉਂ ਸੀ ਰੱਬ ਤੇ ਭਰੋਸਾ ਸੀ ਗੁਰੂ ਤੇ ਭਰੋਸਾ ਸੀ ਬੱਚੇ ਪੰਜ ਪੰਜ ਪੈਦਾ ਹੋਣੇ ਚਾਹੀਦੇ ਤੁਹਾਡੇ ਘਰਾਂ ਵਿੱਚ ਮੇਰੀ ਗੱਲ ਨੂੰ ਬਾਰ ਬਾਰ ਸੁਣ ਲਿਆ ਕਰੋ ਦੁੱਖਦਾਇਕ ਗੱਲਾਂ ਆਉਣ ਵਾਲੇ ਸਮੇਂ ਤੇ ਤਿੱਦੇ ਕਰੋਗੇ ਪਛਤਾਉਗੇ ਇੱਕ ਬੱਚਾ ਦੋ ਘਰ ਵਿੱਚ ਰੱਖੋ ਇੱਕ ਬੱਚਾ ਜਥੇਬੰਦੀ ਦਮਦਮੀ ਟਕਸਾਲ ਨੂੰ ਦੋ ਇੱਕ ਬੱਚਾ ਕਾਰ ਸੇਵਾ ਵਿੱਚ ਜਾਵੇ ਇੱਕ ਬੱਚਾ ਹੋਰ ਕਿਤੇ ਪੰਥ ਦੀ ਸੇਵਾ ਵਿੱਚ ਜਾਵੇ ਜਦੋਂ ਛੋਟੇ ਛੋਟੇ ਭਟੰਗੀ ਸਿੰਘ ਜਥੇ ਦੇ ਮੇਰੇ ਸਾਹਮਣੇ ਆਉਂਦੇ ਆ ਨਾ ਮੈਂ ਮਨੋਂ ਇਹਨਾਂ ਨੂੰ ਨਮਸਕਾਰ ਕਰਦਾ ਤੁਸੀਂ ਪੁੱਛੋ ਕਿਉਂ ਮੈਂ ਤਾਂ ਕਰਦਾ ਕਿ ਇਹਨਾਂ 'ਚੋ ਕਿਸੇ ਨੇ ਆਉਣ ਵਾਲੇ ਸਮੇਂ 'ਚ ਅਕਾਲ ਤਖਤ ਦਾ ਜਥੇਦਾਰ ਬਣਨਾ ਕਿਸੇ ਨੇ ਹਰਮੰਦਰ ਸਾਹਿਬ ਦਾ ਸਿੰਘ ਸਾਹਿਬ ਬਣਨਾ ਕਿਸੇ ਨੇ ਸੰਤ ਬਣਨਾ ਕਿਸੇ ਨੇ ਸ਼ਹੀਦ ਬਣਨਾ ਕਿਸੇ ਨੇ ਵਿਦਵਾਨ ਬਣਨਾ ਕਿਸੇ ਨੇ ਮਹਾਂਪੁਰਖ ਬਣਨਾ ਇਹ ਮਹਾਰਾਜ ਦੀਆਂ ਬਖਸ਼ਿਸ਼ਾਂ ਹਨ ਇਸ ਜਥੇਬੰਦੀ ਦੇ ਉੱਤੇ ਟਕਸਾਲ ਦਿੱਤੀ ਇਹ ਤੁਹਾਡੇ ਬੱਚੇ ਦੁਨੀਆ ਦੀ ਸੇਵਾ ਕਰਨਨ ਮੈਂ ਕਿਤੇ ਮੈਂ ਭਾਈ ਮੇਰੇ ਮੈਂ ਐਨੇ ਗਰੀਬ ਘਰ ਵਿੱਚ ਪੈਦਾ ਹੋਇਆ ਕਿ ਕਈ ਕਈ ਦਿਨ ਰੋਟੀ ਨਹੀਂ ਪਰਿਵਾਰ ਵਿੱਚ ਜੁੜਦੀ ਸੀ ਤੇ ਇਸ ਜਥੇਬੰਦੀ ਨੇ ਮੇਰੇ ਉੱਤੇ ਕਿੰਨੀ ਵੱਡੀ ਕਿਰਪਾ ਕੀਤੀ ਕਿੰਨੀ ਵੱਡੀ ਮਿਹਰ ਮਹਾਪੁਰਖ ਸੰਤ ਬਾਬਾ ਜਰਨੈਲ ਸਿੰਘ ਦੀ ਦਾ ਮੇਰੇ ਉੱਤੇ ਪਰਪਕਾਰ ਉਹਨਾਂ ਨੇ ਦਰਸ਼ ਕਰਕੇ ਮੈਨੂੰ ਲੈ ਕੇ ਆਏ ਸੋ ਡਰੋ ਨਾ ਚਿੰਤਾ ਨਾ ਕਰੋ ਵੀ ਅਸੀਂ ਕੀ ਖਾਵਾਂਗੇ ਪੀਵਾਂਗੇ ਇੱਕ ਹਗਾ ਨਸ਼ੇ ਖਾਈ ਦਿੰਦਾ ਦੂਜੇ ਦਿਨ ਆ ਕੇ ਧਮਕੇ ਮਾਰਦਾ ਪੈਸੇ ਕੱਢ ਮਾਂ ਬਾਪ ਨੂੰ ਮੈਂ ਜ਼ਹਿਰ ਖਾ ਕੇ ਮਰ ਜਾਊਂਗਾ ਮਾਂ ਬਾਪ ਨੂੰ ਕੁੱਟਦੇ ਅੱਜ ਨਿਆਣੇ ਕੁੱਟਦੇ ਕਿ ਨਹੀਂ ਕੁੱਟਦੇ ਤੁਹਾਡੀ ਪੱਤ ਲਾਉਂਦੇ ਕਿ ਨਹੀਂ ਲਾਉਂਦੇ ਪੰਜ ਸੱਤ ਹੋਣਗੇ ਇੱਕ ਅੱਧਾ ਤੁਹਾਡੀ ਸੇਵਾ ਕਰੂ ਦੂਜਾ ਇੱਧਰ ਉੱਧਰ ਸੇਵਾ ਕਰੂ ਭਾਈ ਬਲਵਿੰਦਰ ਸਿੰਘ ਸੋਨੇ ਦਾ ਭਰਾ ਬੈਠਾ ਸਰਪੰਚ ਇਹਨਾਂ ਦਾ ਭਰਾ ਛੋਟਾ ਕੌਮ ਦੀ ਖਾਤਰਸ਼ੀਰ ਹੋਇਆ ਬਹੁਤ ਗੁਰਮਖ ਸਿੰਘ ਸੀ ਮੈਂ ਉਹਦੇ ਨਾਲ ਬਹੁਤ ਨੇੜੇ ਹੋ ਕੇ ਵਰਤਿਆ ਭਾਈ ਨਵਰੂਪ ਸਿੰਘ ਟੋਟੀਆਂ ਭਾਈ ਤਸਵੀਰ ਸਿੰਘ ਢੰਡੇਰ ਇਹ ਕੌਮ ਦੇ ਸੰਘਰਸ਼ ਦੇ ਬਹੁਤ ਗੁਰਮਖੀਨ ਹੋਏ ਆ ਗੁਰਮਖ ਸਿੰਘ ਹੋਏ ਆ ਇਹਨਾਂ ਦੀ ਸਾਰਿਆਂ ਦੀ ਸੰਗਤ ਮੈਂ ਕੀਤੀ ਹੈ ਸਰਪੰਨ ਸਾਹਿਬ ਨੂੰ ਪਤਾ ਪ੍ਰਾਣੀ ਸਿੰਘਾਂ ਨੂੰ ਪਤਾ ਜੇ ਇਹਨਾਂ ਦੇ ਘਰ ਵਿੱਚ ਇਹ ਐਨੇ ਭਰਾ ਸੀ ਤਾਂ ਇੱਕ ਕੌਮ ਲਈ ਵੀ ਸ਼ਹੀਦ ਹੋਇਆ ਕਿ ਨਹੀਂ ਹੋਇਆ ਸ਼ਹੀਦ ਨਹੀਂ ਹੋਣਗੇ ਤਾਂ ਤੁਸੀਂ ਬਚੋਗੇ ਨਹੀਂ ਇਸ ਲਈ ਭਾਈ ਜੇ ਤੁਹਾਡਾ ਇੱਕ ਪੁੱਤ ਸ਼ਹੀਦ ਹੋਊ ਸ਼ਹੀਦਾਂ ਦਾ ਪਰਿਵਾਰ ਵੱਜੂਗਾ ਦੁਨੀਆ ਦੇ ਵਿੱਚ ਪੰਥ ਵਿੱਚ ਤੁਹਾਡੇ ਗਲ ਵਿੱਚ ਹਮੇਸ਼ਾ ਸਰੋਪੇ ਪਹਿਣਗੇ ਨਮਸਕਾਰਾਂ ਤੁਹਾਨੂੰ ਦੁਨੀਆ ਕਰੂਗੀ ਯਾਦ ਕਰੂਗੀ ਇੱਕ ਅਦਾ ਸੰਤ ਪੈਦਾ ਹੋਊਗਾ ਕਿਤੇ ਬੈਠਾ ਰੜੇ ਮદાન ਵਿੱਚ ਜਾ ਕੇ ਲੰਗਰ ਲਾਊਗਾ ਗੁਰਦੁਆਰੇ ਬਣਾਊਗਾ ਸੇਵਾ ਕਰੂਗਾ ਮੋਸ਼ਨਾ ਕੁਸ਼ਤਾ ਕਰੂਗਾ ਹੀ ਬਾਬਾ ਸਜਣ ਸੂ ਕਰ ਹੀ ਰਿਹਾ ਮੈਂ ਆ ਜਿੰਨੇ ਬੈਠੇ ਕਰ ਹੀ ਰਹੇ ਆ ਜੇ ਪੈਦਾ ਹੀ ਨਾ ਹੁੰਦੇ ਤਾਂ ਜੇ ਬੈਠੇ ਹੁੰਦੇ ਇੱਥੇ ਮੇਰੇ ਕੋਲੇ ਪੈਦਾ ਕਿੰਨੇ ਕਰਨੇ ਤੁਸੀਂ ਸੋ ਭਾਈ ਇਹ ਬੇਨਤੀਆਂ ਮੰਨਿਆ ਕਰੋ ਬੱਚਿਆਂ ਨੂੰ ਸਿੱਖਿਆ ਦਿਓ ਆਪਣੇ ਪਰਿਵਾਰ ਵਧਾਓ ਆਪਣੀ ਗਿਣਤੀ ਵਧਾਓ ਤੇ ਸੇਵਾ ਵਿੱਚ ਲਾਓ ਸਮਾਂ ਭਾਵੇਂ ਜਾਦੇ ਹੋਊਗਾ ਕਦੇ ਕਦੇ ਐਸੇ ਬਚਨ ਹੁੰਦੇ ਆ ਬਚਨ ਤੇ ਪੰਜ ਪੰਜ ਪੈਦਾ ਹੋਣੇ ਚਾਹੀਦੇ ਤੁਹਾਡੇ ਘਰਾਂ ਵਿੱਚ ਮੇਰੀ ਗੱਲ ਨੂੰ ਬਾਰ ਬਾਰ ਸੁਣ ਲਿਆ ਕਰੋ ਦੁੱਖਦਾਇਕ ਗੱਲਾਂ ਆਉਣ ਵਾਲੇ ਸਮੇਂ ਤੇ ਟੇਤੇ ਕਰੋਗੇ ਪਛਤਾਉਂਗੇ ਹੀ ਤੁਹਾਡੇ ਤੋਂ ਸੰਭੇ ਜਾਣਗੇ ਮੈਨੂੰ ਦੇ ਦਿਓ ਮੈਂ ਟਕਸਾਲ ਚ ਰੱਖੂ ਮੈਂ ਪੜ੍ਹਾਉਂਗਾ ਵੀ ਗੁਰਮਤਿ ਦੇ ਵਿਦਵਾਨ ਵੀ ਬਣਾਉਂ ਦੁਨੀਆ ਭਰ ਦੇ ਸਭ ਦੇਸ਼ਾਂ ਵਿੱਚ ਵੀ ਉਹਨਾਂ ਦਾ ਸਨਮਾਨ ਹੋਏਗਾ ਉਹਨਾਂ ਨੂੰ ਪੰਥ ਦੀ ਸੇਵਾ ਕਰਨ ਲਈ ਭੇਜੂਂਗਾ ਤੁਹਾਡੇ ਬੱਚੇ ਹੀ ਗੁਰੂ ਘਰਾਂ ਦੇ ਪ੍ਰਚਾਰਕ ਬਣਨੇ ਰਾਗੀ ਕਥਾਵਾਚਕ ਵਿਦਵਾਨ ਇਹਨਾਂ ਨੇ ਹੀ ਪੰਥ ਦੀ ਅਗੇ ਸੇਵਾ ਕਰਨੀ ਸੋ ਭਾਈ ਇਸ ਗੱਲ ਤੋਂ ਸੰਕੋਚ ਨਾ ਕਰਿਆ ਕਰੋ ਆਪਣੀ ਇੱਕ ਗਲਤ ਧਾਰਨਾ ਬਣਾ ਲਈ ਵੀ ਨਿਆਣਾ ਸਾਡਾ ਨਸ਼ੇ ਖਾ ਕੇ ਮਰਦਾ ਮਰ ਜਵੇ ਜਥੇ ਮੰਦੀ ਚ ਗੁਰੂ ਘਰ ਨਹੀਂ ਪੈਂਦਾ ਇਹ ਬਹੁਤ ਦੋ ਗਲਤ ਖਿਆਲ ਕੱਢ ਦਿਓ ਆਪਣੇ ਮਨੋਂ ਇੱਕ-ਇੱਕ ਬੱਚੇ ਤੱਕ ਸੀਮਤ ਨਾ ਰਹੋ ਮੈਂ ਤੁਹਾਨੂੰ ਦਰਦਨਾਕ ਬੇਨਤੀ ਕਰਨਾ ਅੱਜ ਪੰਜਾਬ ਦੀ ਵਸੋਂ 552 52 ਅਸੀਂ 50% ਬਾਹਰ ਲਿਆ ਗਏ ਆਉਂਦੇ ਸਾਲਾਂ 'ਚ ਅਸੀਂ ਘਟ ਗਿਣਤੀ ਵਿੱਚ ਹੋ ਜਾਣਾ ਤੇ ਉਹਨਾਂ ਤੋਂ ਘੁੱਟ ਖਾਇਆ ਕਰਾਂਗੇ ਅਸੀਂ ਫੇਰ ਰੋਣ ਗਿਣਤੀ ਵਧਾਓ ਇੱਕ-ਇੱਕ ਪਰਿਵਾਰ ਵਿੱਚ ਪੰਜ-ਪੰਜ ਬੱਚੇ ਪੈਦਾ ਕਰੋ ਨਹੀਂ ਤੁਹਾਡੇ ਤੋਂ ਸੰਭੇ ਜਾਣਗੇ ਮੈਨੂੰ ਦੇ ਦਿਓ ਮੈਂ ਟਕਸਾਲ 'ਚ ਰੱਖੂੰ ਉਹਦਾ ਉਂਗਾ ਵੀ ਗੁਰਮਤੇ ਵਿਦਵਾਨ ਵੀ ਬਣਾਉਂ ਦੁਨੀਆ ਭਰ ਦੇ ਸਭ ਦੇਸ਼ਾਂ ਵਿੱਚ ਵੀ ਉਹਨਾਂ ਦਾ ਸਨਮਾਨ ਹੋਏਗਾ ਉਹਨਾਂ ਨੂੰ ਪੰਥ ਦੀ ਸੇਵਾ ਕਰਨ ਲਈ ਭੇਜੂਗਾ ਐਵੇਂ ਨਾ ਡਰੀਦਾ ਇੱਕ ਨਿਆਣਾ ਜਾਇਦਾ ਥੋੜੀ ਐ ਉਹ ਸਾਡੇ ਬਜ਼ੁਰਗ ਸੱਤ ਸੱਤੀ ਕੁਖੇ ਮਰੇ ਆ ਉਦੋਂ ਕੋਈ ਵਿਦੇਸ਼ਾਂ 'ਚ ਵੀ ਨਹੀਂ ਜਾਂਦਾ ਸੀ ਤੁਹਾਡੇ ਨਾਲੋਂ ਵਧੀਆ ਰੋਟੀ ਖਾਂਦੇ ਸੀ ਤੁਹਾਡੇ ਨਾਲੋਂ ਵਧੀਆ ਸੁੱਖ ਵਾਲਾ ਜੀਵਨ ਬਸਰ ਕਰਦੇ ਕਿਉਂ ਸਰਪੰਚ ਸਾਹਿਬ ਸਾਡੇ ਬਜ਼ੁਰਗ ਸੁਖੀ ਭੋਗ ਸੁਖ ਭੋਗਦੇ ਸੀ ਨਾ ਅਸੀਂ ਕੋਠੀਆਂ ਵੀ ਪਾ ਲੀਆਂ ਪੈਸਾ ਵੀ ਆ ਗਿਆ ਜੈ ਤਾਂ ਦਾ ਦੁਖੀ ਉਹ ਤੋਂ ਵੀ ਜ਼ਿਆਦਾ ਹੀ ਆ ਉਹ ਸੁਖੀ ਕਿਉਂ ਸੀ ਰੱਬ ਤੇ ਭਰੋਸਾ ਸੀ ਗੁਰੂ ਤੇ ਭਰੋਸਾ ਸੀ ਬੱਚੇ ਪੰਜ ਪੰਜ ਪੈਦਾ ਹੋਣੇ ਚਾਹੀਦੇ ਤੁਹਾਡੇ ਘਰਾਂ ਵਿੱਚ ਮੇਰੀ ਗੱਲ ਨੂੰ ਬਾਰ-ਬਾਰ ਸੁਣ ਲਿਆ ਕਰੋ ਦੁਖਦਾਇਕ ਗੱਲਾਂ ਆਉਣ ਵਾਲੇ ਸਮੇਂ ਤੇ ਚਿੱਤੇ ਕਰੋਗੇ ਪਛਤਾਉਗੇ ਇੱਕ ਬੱਚਾ ਦੋ ਘਰ ਵਿੱਚ ਰੱਖੋ ਇੱਕ ਬੱਚਾ